ਹਾਂਜੀ ਦਰਸ਼ਕ ਵੀਰੋ ਵੀਡੀਓ ਕਰ ਲਈ ਸੀ ਉਸਤਾਦ ਦੀ ਉਸਤਾਦ ਲਾਲੀ ਰਾਏਕੋਟ ਤੇ ਨਾਲ ਸਾਡਾ ਭਰਾ ਜਗਰੂਪ ਬੱਚਰਾਲ ਦੀਪਾ ਭੈਣੀ ਵਾਲਾ। ਆਪਣਾ ਕੀ ਨਾਮ ਸੀ ਵੀਰੇ? ਕਿੱਥੋਂ ਹੀ? ਰਾਏਕੋਟ। ਨਾਲ ਭਰਾ ਸਾਡਾ ਕਾਕਾ ਰਾਏਕੋਟ। ਕੈਮਰੇ ਤੇ ਕੌਣ ਸੀ ਉਸਤਾਦ ਜੀ ਇਹ? ਬਾਈ ਦਾ ਨਾਂ ਕੀ ਹੈ? ਗੁਰਪ੍ਰੀਤ।
ਗੁਰਪ੍ਰੀਤ ਦੱਦਾ
ਗੁਰਪ੍ਰੀਤ ਦਾਦਾ ਹੋਰ ਇਹਦਾ ਹੀ ਭਰਾ ਦਾ ਧੰਨਵਾਦ। ਤੇ ਹੁਣ ਤੁਹਾਨੂੰ ਦਿਖਾਉਣੇ ਆ ਕਬੂਤਰ ਵੀਰੇ ਠੀਕ ਆ ਨਾ? ਵੀ ਕਿੱਥੇ ਕਿੱਥੇ ਉੱਡੇ ਨੇ ਜਾਂ ਕਿਹੜੇ ਕਿਹੜੇ ਕਬੂਤਰ ਨੇ ਉਹ ਸਾਰੀਆਂ ਉਸਤਾਦ ਦੱਸੂਗਾ ਬਾਈ ਜਗਰੂਪ ਵੀ ਦੱਸੂਗਾ ਕੁਝ ਗੱਲਾਂ। ਤੇ ਹਾਂਜੀ ਵੀਰੇ ਕਰ ਲਈ ਨੇੜੇ। ਹੂੰ।
ਆਹ ਕੁਲਦੀਪ ਹੈ ਇਹ ਬਰਸਾਲਾਂ ਉੱਡਿਆ ਸੀ ਬਰਸਾਲਾਂ ਇਕੱਲਾ ਰਿਹਾ ਸੀ।
ਓਕੇ ਹੈ ਕਿਹੜਿਆਂ ਚੋਂ ਹੈ?
ਇਹ ਏਟੀਐਮ ਤੇ ਫੌਜੀ ਵਾਲਿਆਂ ਦੇ ਢਪੋਟਾ
ਇਹ ਦੂਜਾ ਏਟੀਐਮ
ਹੂੰ। ਏਟੀਐਮ ਗੁਲਜ਼ਾਰ ਬਾਈ ਵਾਲੇ ਆ ਗਏ।
ਹਾਂ।
ਤੇ ਫੌਜੀ ਤੋਂ
ਤੇ ਧਮੋਟ ਵਾਲੇ। ਉੱਡਿਆ ਕਿੱਥੇ ਸੀ ਇਹ?
ਬਰਸਾਲਾ।
ਬਰਸਾਲਾਂ ਇਕੱਲਾ ਰਿਹਾ ਜੀ ਇਹ।
ਬਰਸਾਲਾ। ਹੋਰ ਕਿੱਥੇ ਵਧਿਆ?
ਬਸ ਉੱਥੇ ਹੀ ਛੱਡਿਆ।
ਇੱਕ ਹੀ ਛੱਡਿਆ ਜੀ ਇਹ।
ਹੂੰ ਓਕੇ।
ਹੂੰ।
ਲਓ ਜੀ। ਇੱਕ ਥਾਂ ਉੱਡਿਆ ਵੀਰੇ ਠੀਕ ਆ। ਤੇ ਬਾਈ ਗੁਲਜ਼ਾਰ ਵਾਲਾ ਬਲੱਡ ਇਹਦੇ ਚ ਇੱਕ ਤਾਂ ਇੱਕ ਕਿਹੜਾ ਸੀਗਾ?
ਫੌਜੀ ਫੌਜੀ।
ਫੌਜੀ ਉਸਤਾਦ ਵਾਲਾ ਠੀਕ ਆ ਵੀਰੇ।
ਇਕੱਲਾ ਰਿਹਾ।
ਕੱਲਾ ਰਿਹਾ ਸੀ ਉੱਥੇ। ਬਰਸਾਲਾ ਪਿੰਡ ਨਾਮ ਵਗੈਰਾ ਵੀ ਸੀਗਾ ਕੋਈ ਉੱਥੇ?
ਹਾਂ ਫਰਿੱਜ ਸੀ।
ਕਿੰਨੇ ਮੁੱਢ ਤੇ ਉੱਡਿਆ ਸੀ ਉੱਥੇ?
ਬਾਈ ਸੌ।
2200 ਮੁੱਢ ਤੇ।
ਦੋ ਹਜ਼ਾਰ।
2000 ਓਕੇ ਠੀਕ ਹੈ ਵੀਰੇ ਇਹ ਪਹਿਲਾ ਕਬੂਤਰ ਸੀਗਾ ਲਓ ਜੀ।
ਆਹ
ਉਹਨੇ ਫੜਾ ਦੇ ਵਿੱਚ ਛੱਡ।
ਉਧਰ ਫੜਾ ਦੇ।
ਹੂੰ ਇਹ ਕਿਹੜਾ ਵਾ?
ਇਹ ਰੂਮੇ ਉੱਡਿਆ ਸੀ ਬਾਈ ਆਪਣਾ।
ਹੂੰ।
ਹਾਂ ਰੂਮੀ ਵਾਲਾ।
ਚੌਂਟ ਪੈਂਹਠ ਸੀ ਉਹਦੇ ਬੱਤੀ ਸੌ ਮੁੜ ਚ ਲਾਕਡਾਊਨ ਚ।
ਹਾਂ। ਅੱਛਾ ਅੱਛਾ ਲਾਕਡਾਊਨ ਚ ਉੱਡਿਆ
ਇਹ ਵੀ ਸ਼ਹਿਰ ਨੂੰ
ਉਹ
ਸੀ ਇਹ।
ਹਾਂ ਇਹ
ਸਾਂਝੀ ਹੋਈ ਸੀਗੀ ਯਾਨੀ ਕਿ 43 44 ਟੈਂਪਰੇਚਰ ਦੀ ਸਾਂਝੀ ਤਾਂ ਹੋ ਗਈ ਸੀ।
ਹੂੰ।
ਇੱਕ ਘੰਟਾ 10 ਮਿੰਟ ਵੱਧ ਉੱਡਿਆ ਸੀ।
ਇਹ ਉੱਡਿਆ ਸਾਰਾ ਤੋਂ ਵੱਧ ਹੀ।
ਕਿਹਦੀ ਸਾਂਝੀ ਕਿਹੜੇ ਕਿਹੜੇ ਦੀ ਹੋਈ ਸੀ? ਹੈ ਯਾਦ ਕੁਛ?
ਹੈਪੀ ਹਿੱਸੋਵਾਲ ਨਾਲ ਤੇ ਗਰੇਵਾਲ ਜਗਰਾਉਂ।
ਹੂੰ। ਓਕੇ ਇਹਨਾਂ ਨਾਲ ਸਾਂਝੀ ਹੋਈ ਸੀ।
ਹੂੰ ਉੱਡਿਆ ਸਾਰਿਆਂ ਤੋਂ ਵੱਧ ਹੀ।
ਸਾਂਝੀ ਹੋਣ ਤੋਂ ਬਾਅਦ ਉੱਡਿਆ।
ਹੂੰ।
ਸਹੀ ਹੈ ਬਾਈ ਇਹ ਕਿਹੜਿਆਂ ਚੋਂ ਹੈ?
ਇਹ ਵੀ ਦੂਜਾ ਇਹਨਾਂ ਦਾ ਹੀ ਆ। ਇਹਨਾਂ ਚ ਏਟੀਐਮ ਤੇ ਧੰਨੇ ਵਾਲਿਆਂ ਦਾ ਬਣਾ।
ਏਟੀਐਮ ਦੇ ਧੰਨੇ ਵਾਲਾ ਚ ਮਾੜਾ ਉੱਚੀ ਬੋਲੇ ਜੀ ਗਰੁੱਪ ਚ ਨਾ ਸਲੋ ਬੋਲਦਾ।
ਏਟੀਐਮ ਤੇ ਧੰਨੇ ਵਾਲਿਆਂ ਦਾ।
ਸਹੀ ਹੈ ਬਾਈ। ਕੱਢਦੇ ਆ ਮੌਜ ਇਹ?
ਹੂੰ।
ਹੂੰ ਸਹੀ ਆ। ਮੌਜ ਵੀ ਹੈਗੀ ਆ ਵੀਰੇ ਕੁਛ ਹੱਦ ਤੱਕ ਠੀਕ ਆ।
ਹੂੰ।
ਦੱਸਤਾ ਤੁਹਾਨੂੰ ਬਲੱਡ ਇਹ ਕਿਹੜਿਆਂ ਚੋਂ ਬਾਕੀ ਅੱਖ ਦਿਖਾ ਦਿੰਦੇ ਜੀ ਤੁਹਾਨੂੰ। ਠੀਕ ਹੈ ਲਓ ਜੀ।
ਆਹ ਦਿਖਾਉਣਾ ਮੈਂ ਖੜ ਜਾ।
ਹੂੰ।
ਆਹ ਉੱਡਿਆ ਇੱਧਰ ਮਾਣੂ ਕੇ।
ਹੈਂ?
ਮਾਣੂ ਕੇ ਮਾਣੂ ਕੇ
ਮਾਣੂ ਕੇ
ਮਾਣੂ ਕੇ।
ਮਾਣੂ ਕੇ ਜਿੱਤਿਆ ਇਹ।
ਹੂੰ।
ਉਹਦੇ ਮਤਲਬ ਕਬੂਤਰ ਤਾਂ ਅਹ, ਰਹਿ ਗਏ ਸੀ ਕਈ।
100 ਪਲੱਸ ਸੀ 8 7 8 ਰਹਿ ਗਏ।
ਹਾਂ ਸੱਤ ਅੱਠ ਚ ਇੱਕ ਵਾਰੀ।
ਅੱਛਾ 100 ਪਲੱਸ ਕਬੂਤਰ ਕਿੰਨਾ ਮੁੜ ਸੀ ਉੱਥੇ?
ਹਾਂ ਇਹ
ਉੱਥੇ ਕਿੰਨਾ ਸੀ ਗੁਰਪ੍ਰੀਤ?
ਆਹ ਤਾਂ ਮਤਲਬ ਹੁਣੀ ਦੀਆਂ ਗੱਲਾਂ ਹੋਣਗੀਆਂ ਇਸ ਸੀਜ਼ਨ ਦੀਆਂ।
ਹਾਂ ਹਾਂ ਇਹ ਹੁਣ ਦੀਆਂ ਹੀ ਗੱਲਾਂ।
ਹੂੰ ਸਹੀ ਆ। ਪੈਰ ਦਿਖਾ ਦੀ ਬਾਈ।
ਗੁੱਡ ਬਾਈ।
ਹਾਂ।
ਠੀਕ ਹੈ ਜੀ।
ਹੂੰ, ਇਹ ਮਾਣੂ ਕੇ ਜਿੱਤਿਆ ਸੀ ਇੱਥੇ
ਓਕੇ ਅਗਲਾ ਦਿਖਾ
ਆਹ ਇਹ ਜਿਹੜਾ ਵੱਡਾ ਕਬੂਤਰ ਜਿਹੜਾ ਚੌਂਕੀ ਮਾਂ ਜਿੱਤਿਆ ਸੀ।
ਹੂੰ। ਹੈ ਕਿਹੜਿਆਂ ਚੋਂ ਆਏ?
ਇਹ ਚੌਂਕੀ ਮਾਂ ਇਹ ਇਹ ਧੰਨੇ ਵਾਲਿਆਂ ਦਾ ਜਮਾਂ।
ਹਾਂ। ਓਕੇ।
ਹਾਂ।
ਘਰੋਂ ਆਇਆ ਜਿਹੜਾ ਉਧਰ ਕੋਈ ਕਿਵੇਂ ਆਇਆ ਕੁਛ?
ਬੰਦਰ ਵਾਲੇ ਕਬੂਤਰਾਂ ਦਾ
ਹਾਂ।
ਬਹਿ ਆ ਬਿੰਦਰ ਵਾਲੇ ਤੇ ਧੰਨੇ ਵਾਲਿਆਂ ਦਾ ਇਹ।
ਬੰਦਰ ਵਾਲੇ
ਓਕੇ। ਇਹਨੂੰ ਦਿਖਾ ਬਾਈ ਚੰਗੀ ਤਰ੍ਹਾਂ ਦਿਖਾ ਕਬੂਤਰ।
ਹਾਂ ਇਹ ਇਹ ਬਹੁਤ ਵਧੀਆ ਕਬੂਤਰ ਆ।
ਔਰ
ਇਹ ਦੇਖੋ।
ਕਿਵੇਂ ਉੜਦੇ ਉੜਦੇ ਆ?
ਬੜੇ ਉੱਡਦੇ ਆ ਤਾਂ।
ਹੂੰ।
ਹੂੰ।
ਓਕੇ ਉੜਦੇ ਕਿਵੇਂ ਉੱਚੇ ਉੜਦੇ ਆ ਨੀਵੇਂ ਉੜਦੇ ਆ? ਵਿਚਾਲੇ ਉੜਦੇ ਆ?
ਇਹ ਉੱਤੇ ਉੱਚੇ ਹੀ ਉੱਡਦੇ ਆ ਵਿਚਾਲੇ ਆ ਜਾਂਦੇ ਆ, ਮੁੜ ਜਾਂਦੇ ਆ।
ਉੱਪਰੋਂ ਹੀ ਮੁੜ ਜਾਂਦੇ ਆ।
ਹੂੰ।
ਸਹੀ ਆ।
ਬਹੁਤ ਵਧੀਆ ਕਬੂਤਰ ਨੇ।
ਬਿੰਦਰ ਉਸਤਾਦ ਤੇ ਧੰਨੇ ਉਸਤਾਦ ਵਾਲੇ ਕਬੂਤਰ ਨੇ।
ਇਹਦੀਆਂ ਅੱਖਾਂ ਆਹ ਕਿਵੇਂ ਆ ਉਦੋਂ ਇਹਦੀਆਂ ਅੱਖਾਂ ਗੋਲ ਹੋ ਗਈਆਂ ਸੀਗੀਆਂ ਇੰਨਾ ਜ਼ੋਰ ਲਾਇਆ ਜਦੋਂ ਚੌਂਕੀ ਮਾਰ ਉੱਡਿਆ ਇਹ।
ਹੂੰ। ਕਿੱਦੇ? ਜਿੱਦੇ ਉੱਡਿਆ? ਹਾਂ।
ਆਧਾਰ ਤੇ ਕਾਲਸੀਆਂ
ਹਾਂ।
ਅੱਛਾ। ਹੁਣ ਤਾਂ ਹੋਰ ਹੀ ਆ ਦੀਵਾ ਜਿਹਾ ਬਣਦਾ ਟੇਢਾ ਜਿਹਾ ਹਨਾ।
ਜਦੋਂ ਜਮਾਂ ਹਾਂ ਗੋਲ ਕਰ ਗਏ ਵੀ ਇੰਨਾ ਜ਼ੋਰ ਲਾਇਆ ਕਬੂਤਰ ਨੇ।
ਬੱਲੇ ਬੱਲੇ ਬੱਲੇ। ਕਿੰਨੇ ਉੱਡੇ ਸੀ ਉੱਥੇ?
ਪਤਾ ਨਹੀਂ ਬਾਈ ਨੂੰ ਪਤਾ ਬਾਈ ਕਿੰਨੇ ਉੱਡੇ ਉਹਦੇ?
ਤੁਸੀਂ ਬਾਹਰ ਸੀ ਉਦੋਂ?
ਹਾਂ ਮੈਂ ਉਹਦੇ ਉੱਤੇ
ਬੱਦੋਵਾਲ ਕਿੰਨੇ ਸੀ ਬਾਈ ਕਬੂਤਰ?
ਬੱਦੋਵਾਲ ਨਹੀਂ ਚੌਂਕੀ ਮਾਂ
ਚੌਂਕੀ ਬਾਰ
ਚੌਂਕੀ ਮਾਨ।
ਚੌਂਕੀ
ਚੌਂਕੀ ਮਾਨ ਹੋਣਗੇ ਜਾਂ 60 65 ਜਾਂ 70 ਜਿਹੜਾ ਮੈਨੂੰ ਫੜਾਇਆ
ਓਕੇ।
ਇਹ ਕਲਸੀਆਂ ਤੇ ਉੱਥੇ ਵਾਲਾ।
ਨਹੀਂ ਨਹੀਂ ਆਹ ਦੇ ਕਲਸੀਆਂ ਵਾਲਾ।
ਹੂੰ।
ਕਲਸੀਆਂ ਵਾਲਾ ਦੇ
ਲੈ ਬਾਈ ਮਾੜਾ ਜਿਹਾ ਮਾਈਕ ਤੂੰ ਵੀ ਲਾ ਯਾਰ ਮੈਂ ਤਾਂ ਬਾਈ ਕੋਲੇ ਹੀ ਬੋਲੀ ਜਾਊਂ। ਲਾਓ ਮੈਂ ਠੀਕ ਹੈ ਬਾਈ ਆ ਕਰਾ ਦੀ ਚੈੱਕ ਵੀਰੇ ਬਿੰਦਰ ਪੁੱਲੇ ਉਸਤਾਦ ਵਾਲਾ ਠੀਕ ਆ ਤੇ ਧੰਨੇ ਉਸਤਾਦ ਵਾਲਾ ਉਹਨਾਂ ਦੋਨਾਂ ਦਾ ਬਲੱਡ ਠੀਕ ਆ ਤੇ ਚੌਂਕੀ ਮਾਣਾ ਉੱਡਿਆ ਸੀਗਾ ਕੱਲਾ ਰਿਹਾ ਸੀ ਨਾ ਹਾਂ।
ਨਹੀਂ ਚਾਰ ਹੈਗੇ
ਨਹੀਂ ਨਹੀਂ ਚਾਰ ਰਹਿ ਗਏ ਫਿਰ ਟਾਈਮ ਕੀਤਾ ਸੀ ਚਾਰਾਂ ਨੇ
Okay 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 okay.
ਟਾਈਮ ਕਿਤੇ ਚਾਰਾਂ ਨੇ ਟਾਈਮ ਕਰ ਗਏ।
ਆਪਣਾ ਸੀ ਟੀਟੂ ਦਾ ਸੀ ਤਾਰੀ ਦਾ ਸੀਗਾ ਤੇ ਰਾਂਝੇ ਦਾ ਸੀ ਬਰਸਾਲਾ ਵਾਲੇ ਦਾ।
ਹੂੰ। ਹਾਂ।
ਹੂੰ।
ਓਕੇ ਚਾਰ ਕਬੂਤਰਾਂ ਨੇ ਕਰਿਆ।
ਕਿਹੜਾ ਹੈ
ਕਲਸੀਆਂ ਉੱਡੇ।
ਲਓ ਜੀ।
ਨਹੀਂ ਨਹੀਂ ਦੋਹੇ ਹੀ
ਆਹ ਜਿਹੜਾ ਕਲਸੀਆਂ ਉੱਡਿਆ ਸੀ।
ਹੂੰ ਕਰੀ ਨੇੜੇ।
ਕਲਸੀਆਂ ਉੱਡੇ ਸੀ।
ਹੂੰ।
ਇਹ ਦੋ ਬਾਜ਼ੀਆਂ ਉੱਡੇ ਸੁਧਾਰ ਤੇ ਕਲਸੀਆਂ
ਕਲਸੀਆਂ ਉੱਡਿਆ?
ਹਾਂ ਇਹ ਕਲਸੀਆਂ ਉੱਡਿਆ ਸੀ।
ਹਾਂ।
ਪੰਜ ਹਜ਼ਾਰ ਵਾਲੀ
ਇਹ ਕਲਸੀਆਂ ਇੱਕ ਇੱਥੇ ਪੰਜ
ਕਿੰਨੇ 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 ਤੁਹਾਡੇ?
5000 ਵਾਲੀ ਚ ਜਿਹੜਾ
ਹੂੰ।
ਪੰਜ ਹਜ਼ਾਰ ਵਾਲੀ ਉੱਡਿਆ ਸੀ ਉਹ ਕਬੂਤਰ ਆ।
ਉੱਥੇ ਕੀ ਨਾਮ ਸੀ?
ਉੱਥੇ ਨਾਮ ਨਹੀਂ
ਉੱਥੇ ਨਹੀਂ ਨਾਮ ਕੋਈ ਨਹੀਂ ਸੀ ਐਂਟਰੀ 5000
ਇਹ
ਐਂਟਰੀ ਪੰਜ ਹਜ਼ਾਰ।
ਸੀਗੀ।
ਇਹ ਨੌ ਦਿਨਾਂ ਬਾਅਦ ਛੱਡੇ ਕਬੂਤਰ
ਇਹ ਜਿੱਦੇ ਉਹਦੀ ਗੱਲ ਨਹੀਂ ਕੀਤਾ ਆਪਾਂ ਜੇਕਰ ਕਿਹੜਾ
ਹੂੰ। ਅੱਛਾ ਜਿਹੜਾ ਨੌ ਦੇ ਨਾਲ ਆਏ ਆ ਇਹ।
ਨਾ
ਹਾਂ ਜਿਹੜੀ ਗੇੜੇ ਵਾਲੇ
ਓਕੇ।
ਕਬੂਤਰ
ਦਿਨ ਕਬੂਤਰੀ ਚਲੀ ਗਈ ਸੀ।
ਓਕੇ ਓਕੇ ਹੈ ਕਿਹੜਾ ਇਹ? ਕਿਹੜਾ ਚੋਂ?
ਇਹ ਏਟੀਐਮ ਦੇ ਉਹਨਾਂ ਦਾ ਫੌਜੀ ਵਾਲਿਆਂ ਦਾ।
ਹਾਂ।
ਏਟੀਐਮ ਦੇ
ਫੌਜੀ ਧਮੋਟ ਵਾਲਿਆਂ ਦੀ ਗੱਲ ਕਰਦੇ ਹੋ?
ਹਾਂਜੀ ਹਾਂਜੀ।
ਹਾਂ ਏਟੀਐਮ ਦੇ ਫੌਜੀ ਵਾਲਾ
ਓਕੇ। ਇਹ ਗੁਲਜ਼ਾਰ ਸਿੱਧਵਾਂ ਵਾਲਾ ਜਿਹੜਾ ਵੀਰੇ ਏਟੀਐਮ ਕਬੂਤਰ ਸੀਗਾ ਨਾ ਉਹ ਬਲੱਡ ਲਾਈਨ ਚੋਂ ਅਹ, ਹੋ ਸਕਦਾ ਕਿ ਮੇਲ ਸੀਗਾ ਕੀ ਸੀ ਬਾਈ?
ਕਬੂਤਰ ਹੈ
ਆ ਥੋੜਾ ਜਿਹਾ ਕੜਾ ਕਬੂਤਰਾਂ ਤੋਂ
ਨਹੀਂ ਕਬੂਤਰ ਸੀਗਾ ਉਧਰੋਂ ਉਧਰੋਂ
ਹੂੰ।
ਕਬੂਤਰ ਏਟੀਐਮ ਦਾ ਕਬੂਤਰੀ ਫੌਜੀ
ਫੌਜੀ ਵਾਲਾ ਚੋਂ। ਠੀਕ ਹੈ ਬਾਈ ਸਹੀ ਆ। ਬਹੁਤ ਵਧੀਆ।
ਆ ਕਲਸੀਆਂ ਦੇ ਸੁਧਾਰ ਉੱਠ।
ਆ ਆ ਵੀ ਦੋ ਜਿੱਤ ਆ ਦੋ ਜਿੱਤਿਆ ਇੱਥੇ।
ਆ ਦੋ ਬਾਜੇ ਉੱਡੇ ਯਾਰ
ਕਲਸੀਆਂ?
ਤੇ ਸੁਧਾਰ।
ਇਹ ਸੁਧਾਰ
ਕਲਸੀਆਂ ਤੇ ਸੁਧਾਰ। ਦਿਖਾਈ ਬਾਈ ਨੇੜੇ ਕਰੀਂ। ਆਹ ਚੀਜ਼ਾਂ ਲੋਕ ਬਹੁਤ ਦਿੰਦੇ ਆ।
ਬੱਦੋਵਾਲ ਵਾਲਾ
ਨਹੀਂ
ਇਹ ਵੀ ਕੁਲਦੀਪ ਵੀਰੇ ਇੱਕ ਵਾਰੀ ਲੈ ਕੇ ਹੀ ਸੁਧਾਰ ਤੋਂ ਬਾਅਦ ਕਲਸੀਆਂ ਬਾਜੀ ਜਿੱਤਿਆ।
ਹੂੰ। ਹਾਂ।
ਰਾਤ ਨੂੰ ਸੁਧਾਰ ਜਿੱਤ ਕੇ ਪੌਣੇ 8 ਬੈਠਾ ਹੈ ਛਤਰੀ ਤੇ।
ਅੱਛਾ। ਅੱਛਾ।
ਹੂੰ।
ਬੱਲੇ। ਕਮਾਲ ਆ ਵੀ ਹੈ। ਇਹ ਕਿਹੜਾ ਤੁਸੀਂ?
ਇਹ ਬਾਈ ਨੂੰ ਹੀ ਪਤਾ ਹੈਗਾ ਕਿਹੜਾ ਜਾਂ ਜਗਰੂਪ ਵੀਰੇ ਨੂੰ ਪਤਾ।
ਓਏ ਰੱਖ ਬਾਈ।
ਚਲੋ।
ਇਹ ਕਿੱਥੇ ਉੱਡਿਆ?
ਡੇਢ 96 ਸੀ ਉਹਦੇ।
ਹੂੰ। ਓਕੇ।
ਛੇਆਂ ਨੇ ਬਾਜੀ ਵੰਡੀ ਸੀ ਰਾਤ ਨੂੰ ਬੈਠਾ 8 ਵਜੇ।
96 ਕਬੂਤਰਾਂ ਚੋਂ।
ਹਾਂ।
ਛੇਆਂ ਨੇ ਬਾਜੀ ਬਣੀ।
ਹਾਂ ਦੋਨੇ ਹੀ ਆਪਣੇ ਰਹਿ ਗਏ ਸੀ।
ਹੂੰ।
ਕਬੂਤਰੀ ਵੀ ਦੇਖੋ ਨਾ ਤੇਰਾ
ਓਕੇ ਹੈ ਕਿਹੜਿਆਂ ਚੋਂ?
ਇਹ ਤੇਲੂ ਜਾਣਾ ਤੇ ਏਟੀਐਮ ਦਾ।
ਓਕੇ ਤੇਲੂ ਰਾਮ। ਕੋਟ ਬਖਤੂ ਵਾਲੇ ਉਸਤਾਦ ਹਨਾ?
ਹਾਂ।
ਉਹਨਾਂ ਚੋਂ ਕੀ ਮੈਂ ਨਰਸਿੰਘ ਦੀਨ ਸੀ?
ਮਦੀਨਾ।
ਓਕੇ। ਸਹੀ ਆ।
ਪੈਰ ਦੇਖੋ ਨੇੜੇ ਕਰਕੇ ਦਿਖਾ। ਇਹਦਾ ਹੱਲ ਜਾਂਦਾ ਨਾ ਆਈਫੋਨ ਨਾਲ ਯਾਰ ਬਾਬੂ ਕਰਦਾ ਠੀਕ ਹੈ ਜੀ ਆਓ ਜੀ।
ਆ ਦਿਖਾ ਬੱਦੋ
ਬੱਦੋਵਾਲ ਵਾਲਾ।
ਹੂੰ।
ਆ ਲੈ ਛੱਡ ਗਿਆ ਗੁਰਪ੍ਰੀਤ
ਤਾਂ
ਇਹ ਬੱਦੋਵਾਲ ਵਾਲਾ
ਪੰਜ
ਰਾਤ ਨੂੰ ਜਿਹੜਾ ਉੱਡ ਕੇ ਫੜਨ
ਜਿੱਦੇ ਉਹਦੇ ਰਾਤ ਨੂੰ ਜਿਹੜੇ ਬ- ਹਾਂ ਜਿਹੜੇ ਬਾਈ ਗੱਲ ਕਰਦਾਗਾ ਬੱਦੋਵਾਲ ਬਾਹਲਾ ਉੱਡਿਆ ਸੀਗਾ ਰਾਤ ਨੂੰ ਤੇ ਦੂਜੇ ਬ- ਬੋਬੀ ਬਾਈ ਨੇ ਕਹਿੰਦਾ ਸੀ ਹਾਂ ਕਹਿੰਦੇ ਉਹ ਕਬੂਤਰ ਆ ਇਹ ਵੱਡਾ।
ਟਾ- ਟਾਵਰ ਤੁਹਾਡਾ ਜਿਹੜਾ? ਹਾਂ। ਹੂੰ। ਉਹ ਪਤਾ ਨਹੀਂ ਟਾਵਰ ਤੋਂ ਉੱਡ ਗਏ ਸੀ। ਬਹੁਤ ਵੱਡੀ ਗੱਲ ਹੈ ਇਹ ਬਈ ਅਹ, ਗੱਲ ਪਤਾ ਕੀ ਸੀ ਇਹ ਕਬੂਤਰ ਬਾਜੀ ਮਤਲਬ ਜਿੱਤ ਗਈ ਸੀ ਉਹ ਬੈਠਾ ਸੀ ਨਾ?
ਜਿੱਤ ਗਿਆ ਸੀ ਹਾਂ।
ਜਿੱਤ ਕੇ ਬੈਠਿਆ ਟਾਵਰ ਤੇ। ਤੇ ਬਾਈ ਕਹਿੰਦਾ ਵੀ ਫੜਿਆ ਨਹੀਂ ਜਾਣਾ ਚੁਸਤ ਬਹੁਤਾ ਕਬੂਤਰ ਉਹੀ ਗੱਲ ਹੋਈ। ਚਲੋ ਚੁਸਤ ਵਾਲੀ ਗੱਲ ਆਡਾ ਬਟ ਇੱਕ ਗੱਲ ਦੇਖਣ ਵਾਲੀ ਹੋਵੇ ਬਾਜੀ ਜਿੱਤ ਕੇ ਉੱਡਣਗੇ ਫੜਨਗੇ ਜਦੋਂ ਕਬੂਤਰ ਉਦੋਂ ਵੀ ਉੱਡ ਗਿਆ।
ਦੂਜੇ ਦਿਨ ਫੜਿਆ।
ਤੁਸੀਂ ਕਿੰਨੇ ਕੁ ਤੜ ਚ ਹੋਊਗਾ ਤੁਸੀਂ ਆਪ ਅੰਦਾਜ਼ਾ ਲਾ ਲਿਓ ਵੀ ਕਬੂਤਰ ਫੇਰ ਵੀ ਉੱਡ ਗਿਆ।
ਰਾਤ ਨੂੰ ਬੈਠਾ ਸੀ।
ਠੀਕ ਹੈ ਵੀਰੇ ਫੇਰ ਕਦੋਂ ਫੜ ਕੇ ਲਿਆਂਦਾ ਹੈ?
ਦੂਜੇ
ਦੂਜੇ ਦਿਨ ਗੁਰੀ ਨੇ ਫੜ ਕੇ ਲਿਆਂਦਾ 12 ਵਜੇ ਬੈਠਾ ਸੀ।
ਅੱਛਾ ਗੋਰੀ ਪਮਾਲ ਵਾਲਾ ਮੁੰਡਾ?
ਹੂੰ।
ਹੂੰ।
ਹਾਂ 12 ਵਜੇ ਬੈਠਾ ਸੀ ਦੂਜੇ ਦਿਨ।
ਓਕੇ ਬਾਈ ਓਕੇ ਓਕੇ ਸਹੀ ਹੈ ਪੈਰ ਦਿਖਾ ਦੀ ਬਾਈ ਇਹਦੇ। ਮਤਲਬ ਵੀ ਤੁਸੀਂ ਸਮਝਦਾਰ ਹੋ ਬਾਈ ਕਿੰਨੇ ਦਮ ਰੱਖ ਕੇ ਬੈਠਾ ਹੋ ਕਬੂਤਰ ਜਿੱਤ ਕੇ ਵੀ ਜਾਂ ਕਿੰਨਾ ਸੌਖਾ ਬੈਠਾ ਹੋ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ।
ਵਿੱਥ ਪਾਈ ਆ ਨਾ ਕਬੂਤਰ। ਇਹਨੇ ਵਿੱਥ ਵੀ ਪਾਈ ਕਾਫੀ।
ਹੂੰ।
ਹੂੰ।
ਤਿੰਨ ਤਿੰਨ ਘੰਟਿਆਂ ਨਾਲ ਤਿੰਨ ਕੁ ਘੰਟੇ ਵਿੱਥ ਪਾਈ ਇਹਨੇ।
ਵਿੱਥ ਵੀ ਹੋ ਗਈ ਇਹ ਤੋਂ ਬਾਅਦ ਉੱਡੇ ਵੀ।
ਤਿੰਨ ਘੰਟੇ।
ਹਾਂ।
ਤਿੰਨ ਕੁ ਘੰਟੇ। ਤਿੰਨ ਕੁ ਘੰਟੇ।
ਆਹੋ
ਥੋੜੇ ਆ ਉਸਤਾਦ ਤਿੰਨ ਘੰਟੇ।
ਝੋਲ ਨਾਲ
ਇਹ ਤੇ 15 15 ਮਿੰਟਾਂ ਨੂੰ ਲੋਕ ਐਂ ਦੱਸਦੇ ਬਾਈ 15 ਮਿੰਟ ਵੱਧ ਉੱਠਿਆ।
ਆ ਇੱਕ ਯਾਰ ਝੋਲੜਾ ਉੱਡੀ ਆ।
ਹਾਂ।
ਦੁਸਰ ਉੱਡੀ ਸਾਂਝੀ ਚ ਆ ਗਈ ਦੂਜੇ ਦਿਨ ਇਹ ਦੁਸਰ ਉੱਡੀ ਝੋਲੜਾ।
ਠੀਕ ਹੈ ਹਾਂ।
ਭਾਈ ਗੁਰਦੁਆਰੇ ਤੇ ਬਹਿੰਦੀ ਸੀ ਉਹ ਸਾਹਮਣੇ ਤੇ।
ਦਸਰ ਹਾਂ।
ਉਵੇਂ ਹੀ ਛੱਡਤੀ।
ਉਰੇ?
ਹਾਂ ਸਾਹਮਣੇ ਗੁਰਦੁਆਰੇ ਤੇ।
ਹਾਂ।
ਉਵੇਂ ਹੀ ਛੱਡਤੀ ਸੀ ਉਵੇਂ ਹੀ ਉੱਡੀ ਹੈ।
ਓਕੇ। ਵਿੱਚ ਕਿਉਂਕਿ ਇਹ ਨਾ ਉਸਤਾਦ ਦੱਸਦਾ ਵੀ ਪਹਿਲਾਂ ਜਦੋਂ ਆਪਾਂ ਕਹਿ ਲੈਣਾ ਵੀ ਯਾਰ ਇਹ ਪੈਰਾਂ ਦਾ ਗੰਦਾ ਹੋ ਗਿਆ ਜਾਂ ਪਾਸੇ ਬਹਿ ਗਿਆ ਵੀ ਉਹ ਬਾਜ ਨਹੀਂ ਉੱਡਦਾ। ਇਹ ਉਹਦੀ ਗੱਲ ਦੱਸਦਾ ਉਸਤਾਦ ਤਾਂ ਕਰਕੇ ਨੇ ਰਿਪੀਟ ਕਰੀ ਹੈ ਗੱਲ ਇਹ ਵੀ ਇਦਾਂ ਇਦਾਂ ਕਰਕੇ ਵੀ ਇਹ ਗੁਰਦੁਆਰੇ ਤੇ ਬਹਿੰਦੀ ਸੀ।
ਜਮੇ ਨਹੀਂ ਮੰਨਦੇ ਡਿੱਗ।
ਹੂੰ। ਉਹੀ ਹੈ ਨਾ ਬਾਈ। ਬਾਕੀ ਇਹ ਸੰਭਾਲ ਦੀ ਵੀ ਲਾ ਲਾ ਜਾਂ ਮੁਕੱਦਰ ਮੈਂ ਕਹੂੰਗਾ ਮੁਕੱਦਰ ਦੀ ਗੱਲ ਹੋ ਜਾਂਦੀ ਹੈ ਬਾਈ।
ਕਬੂਤਰਾਂ ਦੇ ਗੱਲ ਹੂੰ ਹੂੰ ਕਬੂਤਰਾਂ ਦੇ ਲੈਣਾ।
ਹੈਂ? ਕਬੂਤਰਾਂ 'ਚ ਲਾ ਲਓ ਜਾਂ ਮੁਕੱਦਰ ਦੀ ਲਾ ਲਓ ਸਾਰੀਆਂ ਗੱਲਾਂ ਹੀ ਆ ਜਾਂਦੀਆਂ ਨਾ।
ਆ ਮੀਰਾ ਦੀ ਵੱਡੇ ਦੀ ਤੇ ਜਿਹੜੀ ਆਪਣੀ ਰੂਮੀ ਉੱਡੀ ਸੀ ਵਿੱਥ ਨਾਲ ਉਹਦੀ।
ਲਓ ਜੀ।
ਇਹ ਤਾਂ ਆਪਾਂ ਛੱਡੀ ਨਹੀਂ ਹਨਾ।
ਇਹ ਜਲਾਲ ਦੀ ਵਾਲ ਛੱਡੀ ਸੀ 187 ਸੀ ਜਿਹਦੇ ਉਹਦੇ ਕਬੂਤਰ ਦਾ 6-7 ਰਹਿੰਦਾ ਸੀ 12 ਰੱਖ
ਹੂੰ।
ਹੂੰ ਇਹ ਜਲਾਲ ਦੀ ਆਲ ਉੱਡੀ।
ਕਿੱਥੇ ਉੱਡੇ? ਆ ਤੁਹਾਡੇ ਨਾਲ ਠੀਕ ਹੈ।
ਹਾਂ 187 ਹਾਂ ਹਾਂ।
ਬੱਲੇ। 187 ਕਬੂਤਰ ਉੱਡੇ। ਕਿੰਨੇ ਫੁੱਟ ਨੂੰ?
ਅਹ ਬਾਈ ਸੌ
ਬਾਈ ਸੌ।
ਹੂੰ।
ਉਹਦੇ ਕਬੂਤਰ ਤਾਂ ਥੋੜੇ ਹੀ ਰਹਿੰਦੇ ਉਹਨਾਂ ਨੇ ਕਾਫੀ ਵਿੱਚ ਕਰਤੇ ਸੀ ਕਹਿੰਦੇ।
ਹਾਂ।
ਹੂੰ, ਇਹ ਇਹ- ਇਹ ਵੱਡੇ ਮੀਰ ਆਪਦੀ ਆ।
ਅੱਛਾ। ਹੂੰ।
ਹੂੰ।
ਵੱਡੇ ਮੀਰਾਂ ਦੀ ਸਿੱਧੀ ਤੀ ਹੈ ਇਹ?
ਹਾਂ।
ਹਾਂ।
ਓਕੇ ਸਹੀ ਆ।
4 ਵਜੇ ਬਹਿਣ ਲੱਗ ਗਈ ਸੀ ਬਈ ਇਹਦਾ ਪਿਓ ਕਹਿੰਦਾ ਕਾਕੇ ਦਾ ਕਹਿੰਦਾ ਵੀ ਬਹਿ ਜੂ ਕਬੂਤਰੀ ਮੈਂ ਕਿਹਾ ਚਾਚਾ 7 ਵਜੇ ਆਊਗਾ।
ਹਾਂ। ਹਾਂ।
ਸਾਢੇ ਸੱਤ ਵਜੇ ਬੈਠੀ
ਓਕੇ ਸਹੀ ਆ। ਬਿਲਕੁਲ ਸਹੀ ਆ। ਜਲਾਲ ਦੀ ਆਲ ਦੀ ਗੱਲ ਹੈ
ਹਾਂ।
ਹਾਂ।
ਹੂੰ ਸਹੀ ਆ।
ਆ ਐਂਟਰੀ ਵਾਲੀ ਬਾਜੀ ਉੱਡੀ ਸੀ ਰੂਮੀ ਤੇ ਦਸਾਉਂਦਾ ਸੀ ਉਹ ਬਾਅਦ ਚ ਛੱਡੀ ਸੀ, ਜਿਹੜੀ ਮੈਂ ਗੱਲ ਕਰਦਾ ਸੀ ਐਂਟਰੀ।
ਰੂਮੀ ਤੇ ਦਸੌਂਦਾ ਸਿੰਘ ਵਾਲੇ।
ਇਹ ਥੋੜੀ ਆਂਡੇ ਆਂਡੇ ਤੇ ਆ ਕਬੂਤਰੀ ਨੂੰ ਲੱਗ ਕੇ।
ਹਾਂ ਕੋਈ ਨੀ ਉਹ ਤਰੀਕੇ ਨਾਲ ਫੜ ਲੈਣਾ ਮੈਂ ਤਾਂ ਹੀ ਮੈਂ ਆਪ ਨਹੀਂ ਫੜ ਰਿਹਾ। ਓਕੇ। ਦੋ ਥਾਈਂ ਉੱਡੀ ਆ ਬਾਈ ਇਹ ਨਾ?
ਹੂੰ।
ਓਕੇ ਰੂਮੀ ਤੇ ਦਸੌਂਦਾ ਸਿੰਘ ਵਾਲੇ।
ਰੂਮੀ ਤੇ ਦਸਾਉਂਦਾ ਸੀ। ਰੂਮੀ ਐਂਟਰੀ ਵਾਲੀ ਬਾਜੀ ਸੀ ਤੇ ਇੱਕ ਦਸਾਉਂਦਾ ਸੀ ਉੱਡੀ
ਹੂੰ। ਹਾਂ। ਤੇ ਕੀ ਵਿਨਰ ਕੀ ਆ ਇਹ?
ਇਹ ਰੂਮੀ ਉੱਡੀ ਸੀ ਰੂਮੀ ਮਲਾ ਕੋ ਵਿਨਰ ਤਾਂ ਨਹੀਂ ਉਦਾਂ ਬਾਜੀ ਜਿੱਤੀ ਵੀ ਹੈ ਹਾਂ।
ਅੱਛਾ ਓਕੇ ਕੱਲੀ ਬਾਜੀ ਹੋਣੀ ਆ।
ਹਾਂ।
ਓਕੇ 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 ਹੈ ਕਿਹੜਾ ਚੋਂ ਇਹ?
ਇਹ ਵੀ ਇਹ ਵੀ ਉਹ ਏਟੀਐਮ ਤੇ
ਮਾਂ ਪਿਓ ਕਿਹੜਾ ਜੋ ਬਾਈ ਇਹਦਾ?
ਏਟੀਐਮ
ਫੌਜੀ ਵਾਲੇ।
ਫੌਜੀ ਵਾਲੇ ਤੇ ਏਟੀਐਮ ਵਾਲੇ ਆ।
ਹਾਂ।
ਜ਼ਿਆਦਾਤਰ ਤੁਹਾਡੇ ਕੋਲੇ ਆਹੀ ਘੁੰਮਦਾ ਨਾ ਗੁਲਜ਼ਾਰ ਵਾਲਾ?
ਹਾਂ ਉਹ ਫੋਨ ਹੂੰ ਜਦੋਂ ਨਿਆਲੇ ਦੀ ਆ ਬਾਹਰ
ਜਾਂ ਫੌਜੀ ਵਾਲਾ ਬਲੱਡ ਲਾ ਲਓ। ਹੂੰ, ਬਿਲਕੁਲ ਬਾਈ ਲਿਆਓ ਜੀ ਅਗਲਾ ਕਬੂਤਰ। ਇਹ ਕਿੱਥੇ ਉੱਡੀ ਆ?
ਇਹ ਡੇਹਲੋਂ ਜਦ ਉਹਦੇ ਦੋਨੇ ਹੀ ਰਹਿ ਗਏ ਸੀਗੇ ਉਹ ਦੂਜੇ ਕਬੂਤਰ ਜਿਹੜਾ
ਹੂੰ ਹੂੰ
ਆਰ ਛੱਜੇਵਾਲ ਤੇ ਲੰਮੇ
ਚਿੱਟੀਆਂ ਦਾ ਇਹ ਨਾਲ ਇਹ ਉੱਡੀ ਆ।
ਓਕੇ।
ਜੱਟਪੁਰੇ ਜਿਹੜੀ ਲੰਮਿਆਂ ਤੋਂ ਚਲੀ ਗਈ ਸੀ ਦੂਸਰਾ ਤੋਂ
ਹਾਂ।
ਸਹੀ ਆ।
ਛੱਜੇਵਾਲ ਬਾਜੀ।
ਡੇਹਲੋਂ ਉੱਡੀ ਵੀ ਹੈ ਨਾ?
ਹਾਂਜੀ।
ਕਿੰਨੇ ਉੱਡੇ ਸੀ ਉੱਥੇ?
ਇਹ ਧੰਨੇ ਵਾਲਿਆਂ ਤੇ ਮੀਰਪਾਂ ਦੀ
ਡੇਹਲੋਂ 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 ਕਿੰਨੇ ਬਾਈ?
95 ਸੀ ਦੋ ਹੀ ਛੱਡੇ ਦੋਨੇ ਹੀ ਰਹਿ ਗਏ ਆ
ਜਾਨੋ ਦੋ ਦੋ ਹੀ ਛੱਡੇ ਦੋਨੇ ਹੀ ਰਹਿ ਗਏ ਆਪਾਂ।
ਬਹੁਤ ਓਕੇ ਕਿਹੜੀ ਉੱਡੀ ਸੀ ਨਾ?
ਹੈ
ਇਹਦੇ ਨਾਲ ਕਬੂਤਰ ਸੀ।
ਕਬੂਤਰ ਉੱਡਿਆ ਸੀ ਓਕੇ।
ਇਹਦੇ ਨਾਲ ਕਬੂਤਰ ਉਡਾਈ ਚਿੱਟੀਆਂ ਦਾ ਜਿਹੜਾ ਪਹਿਲਾਂ ਦਿਖਾਇਆ। ਇਹ ਦੋਨੇ ਹੀ ਛੱਡੇ ਸੀ ਦੋਨੇ ਹੀ ਰਹਿ ਗਏ।
ਦੋਨੇ ਉੱਡੇ ਸੀ
ਆ ਰਾਤ ਨੂੰ ਭਾਏ ਸੀ ਇਹ।
ਓਕੇ।
ਅੱਠ ਉੱਠ ਤੋਂ ਪਲੱਸ ਹੀ ਬੈਠੇ ਆ ਇਹ ਦੋਨੇ।
ਬੋਲੋ। ਅੱਛਾ।
ਹਾਂ।
ਸਹੀ ਹੈ ਬਾਈ।
ਆ ਟੀਵੀ ਦਿਖਾ ਦੀ।
ਹੂੰ।
ਧੰਨੇ ਜਾਲੇ ਡੱਕੇ ਵਾਲੇ ਦੀ।
ਆਹ ਦੇ ਮੀਰਾ
ਆ ਕਿੰਨਾ ਜੀ
ਲਿਓ ਜੀ
ਇਹ ਲੰਮੇ ਜੱਟ ਕੋਲੇ ਸਾਡੀ ਦੁਸਰ ਤੋਂ ਚਲੀ ਗਈ ਸੱਤੋਵਾਲ।
ਹੂੰ
ਹਾਂ।
ਉਦੋਂ ਬਾਅਦ ਸੱਜਾ ਜਿੱਤੀ ਸੀ ਬਾਈ।
ਲੰਮਾ ਜੱਟਪੁਰਾ ਉੱਥੋਂ ਤੁਰ ਗਈ ਸੀ?
ਮੀਰਾ ਲੰਮ ਦੁਸਰ ਤੇ ਚਲੀ ਗਈ। ਉਦੋਂ ਬਾਅਦ ਦੁਬਾਰਾ ਸੱਜਾ ਵਾਲ ਛੱਡਤੀ ਉੱਥੇ ਜਿੱਤੀ।
ਹਾਂ ਦੁਸਰ ਤੋਂ ਤੁਰੇ ਅੱਛਾ ਐਂ ਰੱਖੀ।
ਹਾਂ।
ਮੀਰਾ ਉਹਦੇ ਧੰਨੇ ਵਾਲਿਆਂ ਦੀ ਹੈ।
ਹੂੰ ਓਕੇ। ਮੀਰਾਬ ਤੇ ਉਸਤਾਦ ਧੰਦੇ ਵਾਲੇ।
ਦੋਨੇ ਅ- ਹਾਂ।
ਆ ਟਾਂਗ ਪਾ ਕੇ ਨਾ ਇਹ ਮੀਰਾਬ ਦਾ ਬਲੱਡ ਹੀ ਕਰਦਾ ਆ
ਹਾਂ ਇਹ ਦੋਨੇ ਛੋਟੇ ਛੋਟੇ ਆ ਇਹ ਉੱਥੋਂ ਚਲੀ ਗਈ ਸੀਗੀ ਫਿਰ ਉੱਥੇ ਜਿੱਤੀ।
ਹੂੰ ਹੂੰ ਹੂੰ।
ਛੱਜੇਵਾਲ
ਤੇ ਜਾਲ ਜਿੱਤੀ ਸੀ ਇਹ।
ਸੱਜਾ ਵਾਲ
ਉਹ ਵੀ ਸੋਹਣੀ ਹੂੰ
ਸਹੀ ਹੈ ਬਾਈ ਉੱਥੋਂ ਤੁਰ ਗਈ ਸੀ ਬਿਲਕੁਲ।
ਦੁਸਰ ਤੇ ਚਲੀ ਗਈ।
ਹੂੰ
ਆ ਆਪਣੀ ਪਹਿਲਾਂ ਮਹੇਰ ਨੇ ਛੱਡੀ ਸੀ ਕਬੂਤਰੀ। ਮਹੇਰ ਨੇ ਉਹਦੇ ਬੱਦਲ 'ਚ ਚਲੀ ਗਈ ਛੋਟੇ ਮਹੇਰ ਨੇ। ਸਾਢੇ ਪੰਜ ਬਾਜੀ ਮੁੱਕ ਗਈ ਸਾਢੇ ਸੱਤ ਬੈਠੀ ਛਤਰੀ ਤੇ।
ਹੂੰ ਸਾਢੇ ਪੰਜ ਮੁੱਕੀ?
ਸਾਢੇ ਸੱਤ ਛਤਰੀ ਤੇ ਬੈਠੀ ਛੋਟੇ ਮਹੇਰ ਨੇ ਬਹਾ ਕੇ ਲਿਆਂਦੀ ਸੀ।
ਓਕੇ।
ਉਦੋਂ ਬਾਅਦ ਸਾਡੀ ਜੰਗੀਆਂ ਨੇ ਉੱਡੀ ਇਹ।
ਇਹੀ?
ਹਾਂ।
ਓਕੇ।
ਉਹਦੇ ਜਿੱਤੀ ਉਹਦੇ ਛੇ ਪਤਾ ਨਹੀਂ ਸੱਤ ਕਬੂਤਰ ਹੈਗੇ ਸੀ।
ਬੱਲੇ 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 ਅੱਛਾ। ਬਿਲਕੁਲ ਬਾਈ ਸਹੀ ਆ
ਆ ਬੱਸੀਆਂ ਜਿਹੜੀ ਬੈਠੀ ਨਹੀਂ ਸੀ ਰਾਤ ਨੂੰ।
ਠੀਕ ਹੈ ਬਾਈ ਪੈਰ ਦਿਖਾ ਦੇ।
ਹਾਂ ਆ ਬੱਦੋਵਾਲ ਵਾਲੇ ਦੀ ਆ ਬਾਈ ਜਿਹੜੀ ਬੱਸੀਆਂ ਬੈਠੀ ਨਹੀਂ ਸੀ।
ਹਾਂ ਠੀਕ ਆ ਜਿਹੜਾ ਬ-
ਬਾਕੀ ਕਬੂਤਰ ਕੱਢ ਕੇ ਦਿਖਾ ਦੇ ਸਾਰੇ ਸੱਤਰ ਦੇ
ਇਹ ਬ- ਇਹ ਬੱਸੀਆਂ ਛੱਡੀ ਸੀਗੀ।
ਹਾਂ ਉਹ ਮੈਂ ਮਰਵਾ ਦਿੰਦਾ ਹੂੰ
ਬੈਠੀ ਨਹੀਂ ਸੀ ਰਾਤ ਨੂੰ
ਦੁੱਸਰ ਪੈ ਗਈ ਆ, ਰਾਤ ਨੂੰ ਬੈਠੀ ਨਹੀਂ ਸੀ ਆਪਣੀ।
ਓਕੇ। ਬਸੀਆਂ ਉੱਡੀ ਸੀ ਓਕੇ ਜਿਹੜਾ ਪਹਿਲਾਂ ਦਿਖਾ ਕੇ ਹੂੰ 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 ਬਿਲਕੁਲ ਸਿੱਧੀ ਤੀ ਆ?
ਇਹ ਬੱਦੋਵਾਲ ਵਾਲੇ ਦੀ ਧੀ ਆ। ਜਿਹੜੇ ਦਾ ਜਿਹੜਾ ਬੱਦੋਵਾਲ ਜਿੱਤੇ ਸੀ ਆਪਣਾ ਉਹਦੀ ਧੀ ਆ ਇਹ।
ਹਾਂ
ਹਾਂ ਜਮਾ ਡਾਇਰੈਕਟ ਆ
ਓਕੇ ਮਾਂ ਕਿਹੜਾ ਜੋ ਇਹਦੀ
ਇਹਦੀ ਮਾਂ ਹੈਗੀ ਏਟੀਐਮਾਂ ਦੀ।
ਅੱਛਾ ਪਿਓ ਉਧਰ ਫੌਜੀ ਵਾਲਾ ਚੋਂ ਆ ਗਿਆ ਹੁਣ। ਸਹੀ ਹੈ ਬਾਈ। ਓਕੇ। ਪੈਰ ਦਿਖਾ ਦੇ ਬਾਈ। ਲਿਓ ਜੀ। ਓਕੇ ਵੀਰੇ?
ਹਾਂ। ਹੈਂ
ਚਲੋ ਤੇ ਬਹੁਤ ਬਹੁਤ ਧੰਨਵਾਦ ਵੀਰੇ।
ਚੱਲ ਕੋਈ ਨਾ ਹੂੰ।
ਸਾਰੇ ਭਰਾਵਾਂ ਦਾ। ਤੇ
ਠੀਕ ਆ ਬਾਕੀ ਕਬੂਤਰ ਕੱਢ ਕੇ ਵੀਡੀਓ ਬਣਾਓ
ਹਾਂ ਉਹ ਤੁਹਾਨੂੰ ਕਰ ਦਿੰਦਾ ਮੈਂ
ਕੱਢ
ਜਾਂ ਕੱਢ ਜੇ
ਸਾਰੇ ਭਰਾਵਾਂ ਜਗਰੂਪ ਦਾ ਵੀ ਦੀਪੇ ਦਾ ਵੀ ਸਾਰਿਆਂ ਦਾ ਧੰਨਵਾਦ।
ਚਲੋ
ਬਾਕੀ ਤੁਹਾਨੂੰ ਮੈਂ ਕਲਿੱਪ ਆ ਜਿਹੜੇ ਉਹ ਵੀਡੀਓ ਚਲਾ ਦੂੰਗਾ। ਲਾਈਕ ਸ਼ੇਅਰ ਕਮੈਂਟ ਕਰਕੇ ਲਾਜ਼ਮੀ ਦੱਸੋ ਵੀਰੇ।
ਆ ਡੋਲ ਮੈਂ ਕਹਿੰਦਾ ਬੰਦ ਕਰ ਦੇ ਮੈਂ ਛੱਡਣੇ ਇੱਥੇ ਇੱਥੇ ਇੱਥੇ।